ਕੱਢ ਕੇ ਲਿਆਉਣਾ ਯਾਰ, ਕਿਤੇ ਆਟੋਮੈਟਿਕ ਹੀ ਨਾ ਚੱਲ ਪਏ, ਪਾਣੀ ਬਹੁਤ ਪਿਆ ਕਹਿੰਦਾ ਪਹਿਲਾਂ। ਉਹ ਕਹਿੰਦੇ ਜੀ ਇਹ ਵੀ ਸ਼ਿਕਾਇਤ ਹੋ ਸਕਦੀ ਹੈ ਹੁਣ ਪੁਲਿਸ ਕੋਲੇ ਵੀ ਰਾਤ ਨੂੰ ਭੋਲਾ ਸਿੰਘ ਸਾਡੀ ਮੋਟਰ ਚਲਾ ਗਿਆ ਜੀ, ਵੀ ਸਾਡੇ ਤੇ ਲੱਗਦਾ ਜੀ ਸਾਨੂੰ ਸ਼ੱਕ ਹੈ ਉਹੀ ਹੈ ਜੀ, ਵੀ ਮਤਲਬ ਜੀ ਰੋਕੋ ਜੀ ਇਹ ਗੱਲਾਂ, ਸ਼ਰਾਰਤੀ ਅਨਸਰ ਮੋਟਰਾਂ ਚਲਾ ਜਾਂਦੇ ਨੇ ਰਾਤ ਨੂੰ। ਕਹਿੰਦੇ ਇਹੋ ਜਿਹੀਆਂ ਸ਼ਿਕਾਇਤਾਂ ਵੀ ਆਉਣ ਸਕਦੀਆਂ ਨੇ ਜਿਹੜੇ ਹਿਸਾਬ ਨਾਲ ਤੁਸੀਂ ਬਿਜਲੀ ਦੇ ਰਹੇ ਹੋ ਤੇ ਜਿਹੜੇ ਹਿਸਾਬ ਨਾਲ ਸਾਨੂੰ ਕੱਸੀਆਂ ਦਾ, ਮੋਘਿਆਂ ਦਾ, ਰਜਵਾਹਿਆਂ ਦਾ, ਸੂਇਆਂ ਦਾ ਪਾਣੀ ਮਿਲ ਰਿਹਾ ਹੈ। ਕਹਿੰਦੇ ਹੁਣ ਤਾਂ ਬੰਦ ਕਰਨ ਹੀ ਆਉਣਾ ਪੈਂਦਾ ਮੋਟਰ। ਉਹ ਕਹਿੰਦੇ ਜਿਹੜੇ ਇੱਕ ਇੱਕ ਬਜ਼ੁਰਗ ਮੈਨੂੰ ਕਹਿੰਦਾ ਕਹਿੰਦਾ ਹੁਣ ਬਦਲ ਬਦਲ ਨਾ ਦੇਈਂ ਬਾਈ ਕੋਈ ਕਾਨੂੰਨ ਜਾ। ਮੈਂ ਕਿਵੇਂ? ਕਹਿੰਦਾ ਵੀ ਅੱਧਿਆਂ ਤੋਂ ਵੱਧ ਜਨਰੇਟਰ ਤਾਂ ਤੂੜੀ ਵਾਲੇ ਖੜੇ ਨੇ। ਕਹਿੰਦਾ ਮੈਂ ਤਾਂ ਵੇਚਤਾ ਯਾਰ। ਕਹਿੰਦਾ ਜੇ ਮੈਂ ਦੁਬਾਰੇ ਖਰੀਦਣਾ ਪੈ ਗਿਆ ਮੈਨੂੰ ਉਹ ਤਿੰਨ ਗੁਣਾ ਕੀਮਤ ਤੇ ਵਾਪਸ ਦੇਊਗਾ ਉਹ, ਹੁਣ ਬਦਲ ਨਾ ਦੇਈਂ। ਮੈਂ ਕਿਹਾ ਮੈਂ ਬਦਲਦਾ ਨਹੀਂ, ਕੁਛ ਨਹੀਂ ਹੁੰਦਾ, ਐਂ ਚੱਲ ਚੱਲਣ ਦੇ, ਕੋਈ ਜਨਰੇਟਰ ਜਨੂਟਰ ਦੀ ਲੋੜ ਹੀ ਨਹੀਂ ਪੈਣੀ ਤੈਨੂੰ। ਇਹ ਬਜ਼ੁਰਗਾਂ ਦੀਆਂ ਅਸਲੀ ਗੱਲਾਂ ਨੇ ਜੀ, ਜਮਾਂ ਸੱਚੀਆਂ। ਅੱਛਾ, ਸਾਰਾ ਉਹਨਾਂ ਨੂੰ ਇਹ ਪਤਾ ਸੀ ਵਿਧਾਨ ਸਭਾ 'ਚ ਕੀ ਹੁੰਦਾ ਹੈ, ਸਾਰਾ ਪਤਾ ਸੀ। ਮੈਂ ਕਿਹਾ ਤੁਸੀਂ ਸੁਣਦੇ ਹੋ? ਆ ਸੁਣਦੇ ਆ, ਅਸੀਂ ਤਾਂ ਇਹ ਲਾ ਕੇ ਬਹਿ ਨਾ, ਕਹਿੰਦੇ ਵੀ ਆ ਗਏ ਵੀ ਜਿੰਨਾ ਚਿਰ ਤੂੰ ਨਹੀਂ ਆਉਂਦਾ ਕਹਿੰਦਾ ਫਿਰ ਓਨਾ ਚਿਰ ਇੱਕ ਦੂਜੇ ਨੂੰ ਪੁੱਛੀ ਜਾਂਦੇ ਰਹਿੰਦੇ, ਆ ਗਿਆ, ਆਇਆ ਨਹੀਂ, ਹਜੇ ਨਹੀਂ ਆਇਆ, ਆ ਗਿਆ, ਜਦੋਂ ਆ ਗਿਆ ਦੱਸੀ ਫਿਰ। ਬਸ ਫਿਰ ਕਹਿੰਦਾ ਨਜ਼ਾਰਾ ਤਾਂ ਉਦੋਂ ਹੀ ਆਉਂਦਾ, ਕਹਿੰਦਾ ਜਦੋਂ ਤੂੰ ਆਉਣਾ, ਫਿਰ ਜਦੋਂ ਤੂੰ ਆ ਕੇ ਕਹਿਣਾ ਉਹਨਾਂ ਨੂੰ ਪੰਜਾਬੀ ਆਉਂਦੀ ਹੈ, ਪੰਜਾਬੀ ਬੋਲ ਕੇ ਦਿਖਾਓ। ਉਹ ਕਹਿੰਦੇ ਪਹਾੜਾਂ ਪੂੜਾਂ 'ਚ ਪੜ੍ਹੇ ਨੇ, ਉਹਨਾਂ ਨੂੰ ਕਿੱਥੇ ਆਉਂਦੀ ਹੈ, ਤੂੰ ਜਾਣਦਾ ਕਹਿੰਦਾ ਪੱਖੇ ਨੇ ਜੈਨ ਡੋਰੀਆਂ। ਮੈਂ ਕਿਹਾ ਜੀ ਮੈਂ ਤਾਂ ਹੁਣ ਰਿਹਾ ਹੀ ਪਿੰਡਾਂ 'ਚ। ਸੋ ਜਿਹੜਾ ਧਰਤੀ ਨਾਲ ਜੁੜ ਕੇ ਜਿਹੜਾ ਰਹਿਣਾ ਜੀ, ਉਹ ਤੋਂ ਵੱਡਾ ਕੁਛ ਪਰਮਾਤਮਾ ਦਾ ਕੋਈ ਆਸ਼ੀਰਵਾਦ ਨਹੀਂ। ਬਹੁਤ ਬੰਦੇ ਆਉਂਦੇ ਆ ਧਰਤੀ ਤੇ ਸਾਹ ਲੈ ਕੇ ਤੁਰ ਜਾਂਦੇ ਆ, ਬਹੁਤ ਘੱਟ ਬੰਦਿਆਂ ਨੂੰ ਧਰਤੀ ਆਪਣੇ ਸਤਾ ਤੇ ਤੁਰਨ ਦੀ ਇਜਾਜ਼ਤ ਦਿੰਦੀ ਹੈ ਵੀ ਤੇਰੇ ਕਦਮ ਜਿਹੜੇ ਨੇ ਮੇਰੇ ਸਤਾ ਤੇ ਤੁਰ ਜਿੱਥੇ ਪੈਣ ਤਾਂ ਕੋਈ ਇਜਾਜ਼ਤ ਹੈ। ਗੁਰੂ ਨਾਨਕ ਸਾਹਿਬ ਦੇ ਚਰਨਾਂ ਨੂੰ ਧਰਤੀ ਨੇ ਸਵਾਗਤ ਕੀਤਾ ਕਿ ਤੁਰ ਤੁਰਿਆ ਫਿਰ ਬਸ ਤੇ ਸੱਚ ਦਾ ਹੋਕਾ ਦੇ ਚਲੋ, ਤੁਰੇ ਫਿਰੇ ਤੇ ਸੱਚ ਦਾ ਹੋਕਾ ਦੇ ਗਿਆ। ਸੱਚ ਤੋਂ ਵੱਡਾ ਕੋਈ ਚੀਜ਼ ਹੀ ਨਹੀਂ।
ਸੋ ਤੁਸੀਂ ਉਹਨਾਂ ਖੇਡਾਂ ਦੇ ਸ਼ੌਕੀਨ ਹੋ ਜਿਹਦੇ ਵਿੱਚ ਬੇਜ਼ੁਬਾਨਿਆਂ ਨੂੰ ਪਿਆਰ ਕੀਤਾ ਜਾਂਦਾ। ਆਪਾਂ ਤਾਂ ਜਦੋਂ ਕਣਕ ਵੱਢਦੇ ਹਾਂ ਜਾਂ ਜੀਰੀ ਵੱਢਦੇ ਹਾਂ, ਮੱਕੀ ਵੱਢਦੇ ਹਾਂ, ਆਪਾਂ ਤਾਂ ਜਾਨਵਰਾਂ ਜਨੌਰਾਂ ਵਾਸਤੇ ਉੱਥੇ ਦਾਣ ਛੱਡ ਕੇ ਆਉਂਦੇ ਹਾਂ ਵੀ ਆਹ ਜਨੌਰਾਂ ਦਾ ਹਿੱਸਾ ਬਈ। ਆਪਾਂ ਤਾਂ ਉਹ ਬੰਦੇ ਆ ਜੀ ਬੇਜ਼ੁਬਾਨਿਆਂ ਦਾ, ਇਹ ਉਹਨਾਂ ਦਾ ਭਾਈ, ਇਹ ਉਹਨਾਂ ਦੀ ਕਿਸਮਤ ਹੈ। ਉਹ ਜਿਹੜਾ ਚੁੰਝ ਦਿੰਦਾ ਉਹ ਚੋਗਾ ਵੀ ਦਿੰਦਾ। ਚਿੜੀ ਦੀ ਚੁੰਝ ਛੋਟੀ ਹੈ, ਉਹਦਾ ਚੋਗਾ ਤਾਂ ਹੀ ਪਿਆ ਹੁੰਦਾ। ਬਗਲੇ ਦੀ ਚੁੰਝ ਲੰਬੀ ਹੈ, ਉਹਨੂੰ ਚੋਗਾ ਵਿੱਚੋਂ ਕੱਢਣਾ ਪੈਂਦਾ। ਚੋਗਾ ਹਰੇਕ ਨੇ ਚੁਗਣਾ, ਕੋਈ ਕਿਸੇ ਦਾ ਚੋਗਾ ਰੋਕ ਨਹੀਂ ਸਕਦਾ, ਕੋਈ ਕਿਸੇ ਦਾ ਕਿਸਮਤਾਂ ਬਦਲ ਨਹੀਂ ਸਕਦਾ। ਉਹ ਕਹਿੰਦਾ मत यकीन कर अपने हाथ की लकीरों पर।